ਆਓ ਜਾਣਦੇ ਹਾਂ ਛੋਟੀਆਂ ਪਰ ਬਹੁਤ ਹੀ ਕੰਮ ਦੀਆਂ ਗੱਲਾਂ। ਜੇਕਰ ਤੁਹਾਨੂੰ ਇਹ ਵੀਡੀਓਜ਼ ਵਧੀਆ ਲੱਗਦੀਆਂ ਹਨ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰੋ। ਕਮਰ ਦਰਦ, ਬਲੱਡ ਪ੍ਰੈਸ਼ਰ ਅਤੇ ਸਿਰ ਦਰਦ, ਕੈਸਟਰੋਲ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਪਰੇਸ਼ਾਨੀਆਂ ਹਨ, ਜਿਨ੍ਹਾਂ ਤੋਂ ਹਰ ਪੰਜ ਚੋਂ ਦੋ ਲੋਕ ਪਰੇਸ਼ਾਨ ਹਨ। ਇਹਨਾਂ ਤੋਂ ਛੁਟਕਾਰਾ ਪਾਉਣ ਲਈ ਵਾਰ-ਵਾਰ ਡਾਕਟਰ ਕੋਲ ਵੀ ਨਹੀਂ ਜਾਇਆ ਜਾ ਸਕਦਾ। ਲਗਾਤਾਰ ਰੂਟੀਨ ਵਿੱਚ ਕਸਰਤ ਕਰਨ ਅਤੇ ਖਾਣ-ਪੀਣ ਨੂੰ ਚੰਗਾ ਬਣਾ ਕੇ ਅਸੀਂ ਛੋਟੀਆਂ ਵੱਡੀਆਂ ਬਿਮਾਰੀਆਂ ਦਾ ਇਲਾਜ ਖੁਦ ਹੀ ਕਰ ਸਕਦੇ ਹਾਂ। ਨੰਬਰ 1, ਕਮਰ ਦਰਦ ਨੂੰ ਕਹੋ ਬਾਏ। ਲਗਾਤਾਰ ਕਈ ਘੰਟਿਆਂ ਦੀ ਸਿਟਿੰਗ ਜੌਬ ਕਰਨ ਵਾਲੇ ਵਿਅਕਤੀ ਨੂੰ ਅਕਸਰ ਕਮਰ ਦਰਦ ਦੀ ਪਰੇਸ਼ਾਨੀ ਰਹਿਣ ਲੱਗਦੀ ਹੈ, ਪਰ ਜੇ ਇਸ ਮਾਮਲੇ 'ਚ ਜ਼ਿਆਦਾ ਲਾਪਰਵਾਹੀ ਵਰਤੀ ਜਾਵੇ ਤਾਂ ਇਹ ਉੱਠਣ ਬੈਠਣ 'ਚ ਪਰੇਸ਼ਾਨੀ ਵੀ ਬਹੁਤ ਜ਼ਿਆਦਾ ਪੈਦਾ ਕਰ ਸਕਦੀ ਹੈ। ਨੰਬਰ 2, ਐਕਿਊਪ੍ਰੈਸ਼ਰ ਪੁਆਇੰਟ ਦੀ ਮਸਾਜ। ਕਮਰ ਦੇ ਹੇਠਾਂ ਅਤੇ ਚੂਲੇ ਦੇ ਉੱਪਰ ਦੋ ਐਕਿਊਪ੍ਰੈਸ਼ਰ ਪੁਆਇੰਟ ਹੁੰਦੇ ਹਨ, ਜਿੱਥੇ ਹਲਕੇ ਹੱਥਾਂ ਨਾਲ ਮਸਾਜ ਕਰਕੇ ਤੁਸੀਂ ਕਮਰ ਦਰਦ ਤੋਂ ਵੀ ਰਾਹਤ ਪਾ ਸਕਦੇ ਹੋ। ਨੰਬਰ 3, ਸਿਰ ਦਰਦ ਤੋਂ ਪਾਓ ਛੁਟਕਾਰਾ। ਕੰਮ ਦੇ ਪ੍ਰੈਸ਼ਰ ਜਾਂ ਫਿਰ ਕਿਸੇ ਹੋਰ ਪਰੇਸ਼ਾਨੀ ਦੇ ਕਾਰਨ ਕਈ ਵਾਰ ਸਿਰ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਲੋਕ ਇਸ ਤੋਂ ਪਿੱਛਾ ਛੁਡਵਾਉਣ ਲਈ ਪੇਨ ਕਿਲਰ ਦੀ ਵਰਤੋਂ ਕਰਦੇ ਹਨ, ਪਰ ਇਸ ਨੂੰ ਘਰੇਲੂ ਨੁਸਖਿਆਂ ਦੀ ਮਦਦ ਨਾਲ ਵੀ ਤੁਸੀਂ ਆਸਾਨੀ ਨਾਲ ਦੂਰ ਕਰ ਸਕਦੇ ਹੋ। ਨੰਬਰ 4, ਬੰਦ ਨੱਕ ਤੋਂ ਪਾਓ ਰਾਹਤ। ਮੌਨਸੂਨ ਦੇ ਦਿਨਾਂ ਵਿੱਚ ਹਰ ਕਿਸੇ ਨੂੰ ਸਰਦੀ, ਖਾਂਸੀ, ਜ਼ੁਕਾਮ, ਬੰਦ ਨੱਕ ਦੀ ਪਰੇਸ਼ਾਨੀ ਹੋ ਜਾਂਦੀ ਹੈ, ਜਿਸ ਨਾਲ ਸਾਹ ਲੈਣ ਵਿੱਚ ਪਰੇਸ਼ਾਨੀ ਆਉਂਦੀ ਹੈ। ਇਸ ਤੋਂ ਰਾਹਤ ਪਾਉਣ ਲਈ ਅਸੀਂ ਤੁਹਾਨੂੰ ਮਦਦਗਾਰ ਉਪਾਅ ਦੱਸਦੇ ਹਾਂ। ਨੰਬਰ 5, ਕਬਜ਼। ਲਗਾਤਾਰ ਕਬਜ਼ ਰਹਿਣ ਨਾਲ ਸਰੀਰ ਹੋਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਨਾਲ ਘਿਰ ਸਕਦਾ ਹੈ। ਇਸ ਨੂੰ ਬਿਮਾਰੀਆਂ ਦੀ ਜੜ੍ਹ ਵੀ ਕਿਹਾ ਜਾਂਦਾ ਹੈ। ਕਬਜ਼ ਦੀ ਸ਼ਿਕਾਇਤ ਹੋਣ ਤੇ ਹਿੰਗ ਦੇ ਚੂਰਨ ਵਿੱਚ ਥੋੜ੍ਹਾ ਜਿਹਾ ਮਿੱਠਾ ਸੋਡਾ ਮਿਲਾ ਕੇ ਰਾਤ ਨੂੰ ਲੈ ਲਓ, ਸਵੇਰੇ ਬਹੁਤ ਹੀ ਰਾਹਤ ਮਹਿਸੂਸ ਕਰੋਗੇ। ਨੰਬਰ 6, ਬਦਹਜ਼ਮੀ ਅਤੇ ਛਾਤੀ ਵਿੱਚ ਜਲਣ। ਬਹੁਤ ਸਾਰੇ ਲੋਕਾਂ ਨੂੰ ਖਾਣਾ ਨਾ ਪਚਣ ਦੀ ਦਿੱਕਤ ਰਹਿੰਦੀ ਹੈ ਜਾਂ ਖਾਣ ਤੋਂ ਬਾਅਦ ਛਾਤੀ 'ਚ ਜਲਣ ਹੋਣ ਦੀ ਪਰੇਸ਼ਾਨੀ ਝੱਲਣੀ ਪੈਂਦੀ ਹੈ। ਇਸ ਲਈ ਇਹਨਾਂ ਨੁਸਖਿਆਂ ਨੂੰ ਤੁਸੀਂ ਜ਼ਰੂਰ ਅਪਣਾਓ। ਨੰਬਰ 7, ਦੰਦਾਂ ਨੂੰ ਕੀੜਾ ਲੱਗ ਜਾਏ ਤਾਂ ਰਾਤ ਨੂੰ ਦੰਦਾਂ ਵਿੱਚ ਹਿੰਗ ਦਬਾ ਕੇ ਸੌਂ ਜਾਓ, ਕੀੜੇ ਖੁਦ ਬ ਖੁਦ ਨਿਕਲ ਜਾਣਗੇ।
ਨੰਬਰ 8, ਜੇ ਸਰੀਰ ਦੇ ਕਿਸੇ ਹਿੱਸੇ ਵਿੱਚ ਕੰਡਾ ਚੁੱਭ ਜਾਵੇ ਤਾਂ ਉਸ ਥਾਂ ਤੇ ਹਿੰਗ ਦਾ ਘੋਲ ਭਰ ਦਿਓ। ਕੁਝ ਸਮੇਂ ਵਿੱਚ ਕੰਡਾ ਬਾਹਰ ਨਿਕਲ ਜਾਵੇਗਾ। ਨੰਬਰ 9, ਹਿੰਗ ਵਿੱਚ ਰੋਗਨਾਸ਼ਕ ਹੋਣ ਦਾ ਗੁਣ ਹੈ। ਦਾਦ, ਖਾਜ, ਖੁਜਲੀ ਅਤੇ ਹੋਰ ਚਮੜੀ ਦੇ ਰੋਗਾਂ ਵਿੱਚ ਇਸ ਨੂੰ ਪਾਣੀ ਵਿੱਚ ਰਗੜ ਕੇ ਉਹਨਾਂ ਥਾਵਾਂ ਤੇ ਲਗਾਉਣ ਨਾਲ ਬਹੁਤ ਹੀ ਜ਼ਿਆਦਾ ਲਾਭ ਹੁੰਦਾ ਹੈ। ਨੰਬਰ 10, ਹਿੰਗ ਦਾ ਲੇਪ ਬਵਾਸੀਰ, ਤਿੱਲੀ ਅਤੇ ਉਦਰਸੋਥ ਵਿੱਚ ਲਾਭਦਾਇਕ ਹੈ। ਨੰਬਰ 11, ਪੇਟ ਦਰਦ, ਅਫਾਰੇ ਆਦਿ ਵਿੱਚ ਅਜਵਾਇਣ ਅਤੇ ਨਮਕ ਨਾਲ ਹਿੰਗ ਦਾ ਸੇਵਨ ਕਰੋ ਤਾਂ ਬਹੁਤ ਲਾਭ ਮਿਲੇਗਾ। ਨੰਬਰ 12, ਪੇਟ ਵਿੱਚ ਕੀੜੇ ਹੋਣ ਤਾਂ ਹਿੰਗ ਨੂੰ ਪਾਣੀ ਵਿੱਚ ਘੋਲ ਕੇ ਅਨੀਮੀਆ ਲੈਣ ਨਾਲ ਪੇਟ ਦੇ ਕੀੜੇ ਛੇਤੀ ਨਾਲ ਨਿਕਲ ਜਾਂਦੇ ਹਨ। ਨੰਬਰ 13, ਜ਼ਖਮ ਜੇ ਕੁਝ ਸਮੇਂ ਤੱਕ ਖੁੱਲ੍ਹੇ ਰਹੇ ਤਾਂ ਉਸ ਵਿੱਚ ਛੋਟੇ-ਛੋਟੇ ਜੀਵਾਣੂ ਪੈਦਾ ਹੋ ਸਕਦੇ ਹਨ। ਜ਼ਖਮ ਤੇ ਹਿੰਗ ਦਾ ਚੂਰਨ ਪਾਉਣ ਨਾਲ ਜੀਵਾਣੂ ਨਸ਼ਟ ਹੋ ਜਾਂਦੇ ਹਨ। ਨੰਬਰ 14, ਹਰ ਰੋਜ਼ ਦੇ ਭੋਜਨ ਵਿੱਚ ਦਾਲ, ਕੜ੍ਹੀ ਤੇ ਕੁਝ ਸਬਜ਼ੀਆਂ ਵਿੱਚ ਹਿੰਗ ਦੀ ਵਰਤੋਂ ਕਰਨ ਨਾਲ ਭੋਜਨ ਨੂੰ ਪਚਾਉਣ ਵਿੱਚ ਆਸਾਨੀ ਹੋ ਜਾਂਦੀ ਹੈ। ਨੰਬਰ 15, ਇੱਕ ਗਲਾਸ ਪਾਣੀ 'ਚ 1-2 ਗ੍ਰਾਮ ਜੀਰੇ ਦਾ ਚੂਰਨ ਤੇ ਥੋੜ੍ਹਾ ਜਿਹਾ ਨਿੰਬੂ ਸੇਧਾ ਨਮਕ ਮਿਲਾ ਕੇ ਪੀਓ, ਉਲਟੀਆਂ ਤੋਂ ਬਹੁਤ ਰਾਹਤ ਮਿਲੇਗੀ। ਨੰਬਰ 16, 100 ਗ੍ਰਾਮ ਦੇਸੀ ਘਿਓ ਗਰਮ ਕਰਕੇ ਉਸ 'ਚ 10 ਗ੍ਰਾਮ ਸੰਧੂਰ ਪਾ ਦਿਓ। ਹਲਕੀ ਹਲਕੀ ਅੱਗ ਤੇ ਗਰਮ ਕਰੋ। ਜਦੋਂ ਚੰਗੀ ਤਰ੍ਹਾਂ ਨਾਲ ਮਿਲ ਜਾਵੇ ਤਾਂ ਠੰਡਾ ਹੋਣ ਦਿਓ। ਜਲੀ ਜਗ੍ਹਾ ਤੇ ਮੋਰ ਦੇ ਖੰਭ ਨਾਲ ਹਲਕਾ ਹਲਕਾ ਲਾਓ। ਕੋਸ਼ਿਸ਼ ਕਰੋ ਕਿ ਮੋਰ ਦਾ ਖੰਭ ਮਿਲ ਜਾਵੇ, ਇਸ ਨਾਲ ਜ਼ਿਆਦਾ ਫਾਇਦਾ ਹੁੰਦਾ ਹੈ। ਕਈ ਵਾਰ ਸੜਨ ਤੋਂ ਬਾਅਦ ਦਾਗ ਰਹਿ ਜਾਂਦੇ ਹਨ। ਇਹ ਨੁਸਖਾ ਉਦੋਂ ਹੀ ਕੰਮ ਕਰੇਗਾ ਜਦੋਂ ਜਲੇ ਨੂੰ ਥੋੜ੍ਹਾ ਸਮਾਂ ਹੋਇਆ ਹੋਵੇ। ਸੋ ਇਸ ਦੇ ਨਾਲ ਹੀ ਜੇਕਰ ਤੁਹਾਨੂੰ ਇਹ ਵੀਡੀਓਜ਼ ਵਧੀਆ ਲੱਗਦੀਆਂ ਹਨ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰੋ ਅਤੇ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਓ ਜਾਣਦੇ ਹਾਂ ਛੋਟੀਆਂ ਪਰ ਬਹੁਤ ਹੀ ਕੰਮ ਦੀਆਂ ਗੱਲਾਂ। ਜੇਕਰ ਤੁਹਾਨੂੰ ਇਹ ਵੀਡੀਓਜ਼ ਵਧੀਆ ਲੱਗਦੀਆਂ ਹਨ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰੋ। ਨੰਬਰ 1, ਦੇਸੀ ਕਪੂਰ ਨੂੰ ਪੀਸ ਲਵੋ। ਪਹਿਲਾਂ ਦੰਦ ਵਿਚਾਲੇ ਸੁਰਾਖਾਂ ਨੂੰ ਸਾਫ਼ ਕਰ ਲਵੋ। ਕੁਰਲੀ ਕਰਕੇ ਮੂੰਹ ਸਾਫ਼ ਕਰੋ ਤਾਂ ਜੋ ਦੰਦ 'ਚ ਬਣੀ ਖੋੜ 'ਚ ਕੁਝ ਫਸਿਆ ਨਾ ਹੋਵੇ। ਹੁਣ ਜਿਹੜਾ ਤੁਸੀਂ ਕਪੂਰ ਕੁੱਟ ਕੇ ਰੱਖਿਆ ਹੈ, ਉਹ ਖੌੜ 'ਚ ਫਸਾ ਕੇ ਥੋੜ੍ਹਾ ਚਿਰ ਦਬਾ ਕੇ ਰੱਖੋ, ਫਿਰ ਕਪੂਰ ਨੂੰ ਕੱਢ ਦਿਓ। ਕਪੂਰ ਐਂਟੀਸੈਪਟਿਕ ਹੈ, ਇਹ ਦੰਦਾਂ ਵਿਚਲੇ ਜ਼ਹਿਰੀਲੇ ਤੱਤਾਂ ਨੂੰ ਬਾਹਰ ਕੱਢਦਾ ਹੈ।
ਜਦੋਂ ਤੁਸੀਂ ਦਾੜ੍ਹ 'ਚ ਕਪੂਰ ਰੱਖਦੇ ਹੋ ਤਾਂ ਉਸ ਨਾਲ ਮੂੰਹ 'ਚੋਂ ਪਾਣੀ ਆਉਣ ਲੱਗ ਜਾਂਦਾ ਹੈ। ਇਸੇ ਪਾਣੀ ਨਾਲ ਗੰਦਾ ਪਾਣੀ ਬਾਹਰ ਨਿਕਲਦਾ ਹੈ। ਜਦੋਂ ਦੰਦ ਦੀ ਸਫਾਈ ਵਿੱਚੋਂ ਹੋ ਜਾਂਦੀ ਹੈ ਤਾਂ ਦੰਦਾਂ 'ਚ ਅੱਗੇ ਵਾਧਾ ਨਹੀਂ ਵੱਧਦਾ। ਦੰਦ ਦਰਦ ਤੋਂ ਵੀ ਰਾਹਤ ਮਿਲਣੀ ਸ਼ੁਰੂ ਹੋ ਜਾਂਦੀ ਹੈ। ਨੰਬਰ 2, ਲਸਣ ਦੀਆਂ 2-3 ਪੋਥੀਆਂ 50 ਗ੍ਰਾਮ ਸਰ੍ਹੋਂ ਦੇ ਤੇਲ 'ਚ ਜਲਾ ਲਵੋ ਤੇ ਫਿਰ ਤੇਲ ਨੂੰ ਛਾਣ ਲਵੋ। ਦੋ ਦੋ ਬੂੰਦਾਂ ਪਾਉਣ ਨਾਲ ਕੰਨ ਅੰਦਰ ਫਿੰਸੀ ਫੁੱਟ ਕੇ ਪੀਕ ਬਾਹਰ ਨਿਕਲ ਜਾਂਦੀ ਹੈ। ਫਿੰਸੀ ਸੁੱਕ ਕੇ ਦਰਦ ਵੀ ਬੰਦ ਹੋ ਜਾਂਦਾ ਹੈ। ਨੰਬਰ 3, ਪੱਕੇ ਹੋਏ ਅਨਾਰ ਦਾ ਰਸ ਹਲਕਾ ਹਲਕਾ ਗਰਮ ਕਰਕੇ ਇੱਕ ਇੱਕ ਚਮਚ ਸਵੇਰੇ, ਦੁਪਹਿਰੇ ਤੇ ਸ਼ਾਮ ਨੂੰ ਪਿਲਾ ਦਿਓ। ਬੱਚੇ ਦੀ ਉਲਟੀ ਅਤੇ ਦਸਤ ਠੀਕ ਹੋ ਜਾਣਗੇ। ਨੰਬਰ 4, ਅਦਰਕ 50 ਗ੍ਰਾਮ ਸੁਆਹ 'ਚ ਭੁੰਨ ਲਵੋ ਅਤੇ ਛਿਲਕਾ ਉਤਾਰ ਲਵੋ। ਥੋੜ੍ਹੇ ਜਿਹੇ ਸਰ੍ਹੋਂ ਦੇ ਤੇਲ 'ਚ ਤਲ ਕੇ ਥੋੜ੍ਹਾ ਜਿਹਾ ਗੁੜ ਮਿਲਾ ਕੇ ਕੋਸਾ ਕਰਕੇ ਪੀਓ। ਜੇ ਜ਼ਿਆਦਾ ਸਰਦੀ ਜ਼ੁਕਾਮ ਹੈ ਤਾਂ 2-3 ਦਿਨ ਦਵਾਈ ਦਾ ਸੇਵਨ ਵੀ ਕਰੋ। ਨੰਬਰ 5, ਕਈ ਵਾਰੀ ਖੰਘ ਅਚਾਨਕ ਬਹੁਤ ਤੰਗ ਕਰਦੀ ਹੈ। ਰੋਗੀ ਦਾ ਖੰਘ ਖੰਘ ਕੇ ਸਾਹ ਉਖੜ ਜਾਂਦਾ ਹੈ। ਥੋੜ੍ਹੀ ਜਿਹੀ ਫਟਕੜੀ ਤਵੇ ਤੇ ਭੁੰਨ ਕੇ ਖਿੱਲ ਕਰ ਲਵੋ। ਫਿਰ ਚੰਗੀ ਤਰ੍ਹਾਂ ਪੀਸ ਕੇ ਚੂਰਨ ਤਿਆਰ ਕਰ ਲਵੋ। 2-3 ਚੁਟਕੀਆਂ ਚੂਰਨ ਮਿਸਰੀ 'ਚ ਮਿਲਾ ਕੇ ਲਵੋ। ਇੱਕ ਚਮਚ ਹਲਦੀ ਇੱਕ ਗਲਾਸ ਪਾਣੀ 'ਚ ਉਬਾਲੋ। ਜਦੋਂ ਪਾਣੀ ਅੱਧਾ ਰਹਿ ਜਾਵੇ ਤਾਂ 10 ਬੂੰਦਾਂ ਨਿੰਬੂ ਰਸ ਪਾ ਕੇ ਹੌਲੀ-ਹੌਲੀ ਚਾਹ ਵਾਂਗ ਪੀਓ। ਗਲੇ ਦੀ ਖਰਾਸ਼ ਬਲਗਮ 2-3 ਵਾਰ ਪੀਣ ਨਾਲ ਹੀ ਠੀਕ ਹੋ ਜਾਵੇਗੀ। ਨੰਬਰ 6, ਕਈ ਵਾਰੀ ਕਿਸੇ ਵਜ੍ਹਾ ਨਾਲ ਪੈਰ 'ਚ ਮੋਚ ਆ ਜਾਂਦੀ ਹੈ ਤੇ ਪੈਰ ਵਿੱਚ ਸੋਜ ਆ ਜਾਂਦੀ ਹੈ, ਦਰਦ ਵੀ ਬਹੁਤ ਹੁੰਦਾ ਹੈ। ਅਜਿਹੇ ਸਮੇਂ ਕਿਸੇ ਕੱਪੜੇ 'ਚ ਬਰਫ਼ ਲਪੇਟ ਕੇ ਮੋਚ ਵਾਲੀ ਜਗ੍ਹਾ ਤੇ ਲਗਾਓ। ਜੇ ਜ਼ਿਆਦਾ ਦਰਦ ਹੈ ਤਾਂ ਅੱਧੇ ਅੱਧੇ ਘੰਟੇ ਬਾਅਦ ਬਰਫ਼ ਮਲਦੇ ਰਹੋ ਤੇ ਨਾਲ 2 ਚਮਚ ਹਲਦੀ ਦੇ ਥੋੜ੍ਹੇ ਜਿਹੇ ਪਾਣੀ 'ਚ ਘੋਲ ਕੇ ਲੇਪ ਕਰ ਲਵੋ। 2 ਘੰਟੇ ਬਾਅਦ ਕੋਸੇ ਪਾਣੀ ਨਾਲ ਧੋ ਦਿਓ। ਥੋੜ੍ਹੀ ਜਿਹੀ ਫਟਕੜੀ ਦੁੱਧ 'ਚ ਮਿਲਾ ਕੇ ਪੀਓ, ਇਸ ਨਾਲ ਵੀ ਬਹੁਤ ਰਾਹਤ ਮਿਲੇਗੀ। ਨੰਬਰ 7, ਇੱਕ ਵੱਡਾ ਨਿੰਬੂ ਕੱਟ ਕੇ ਸਾਰੀ ਰਾਤ ਤਰੇਲ 'ਚ ਪਿਆ ਰਹਿਣ ਦਿਓ। ਸਵੇਰੇ ਇੱਕ ਗਲਾਸ ਪਾਣੀ 'ਚ ਖੰਡ ਮਿਲਾ ਕੇ ਇਸ ਨਿੰਬੂ ਨੂੰ ਨਿਚੋੜੋ, ਫਿਰ ਥੋੜ੍ਹਾ ਜਿਹਾ ਕਾਲਾ ਨਮਕ ਮਿਲਾ ਕੇ ਪੀਓ, ਪੇਟ ਸਾਫ਼ ਹੋ ਜਾਵੇਗਾ, ਗੈਸ ਅਫਾਰਾ ਵੀ ਠੀਕ ਹੋਵੇਗਾ। ਮੇਥੀ ਦਾ ਅੱਧਾ ਚਮਚ ਥੋੜ੍ਹਾ ਜਿਹਾ ਗੁੜ ਮਿਲਾ ਕੇ ਕੋਸੇ ਪਾਣੀ ਨਾਲ 2-3 ਵਾਰ ਲਵੋ। ਇਸ ਨਾਲ ਕਬਜ਼ ਵੀ ਠੀਕ ਹੁੰਦੀ ਹੈ ਅਤੇ ਅੰਤੜੀਆਂ ਤੇ ਲੀਵਰ ਨੂੰ ਵੀ ਤਾਕਤ ਮਿਲਦੀ ਹੈ। ਨੰਬਰ 8, ਕਈ ਵਾਰ ਸਾਨੂੰ ਭੁੱਖ ਨਹੀਂ ਲੱਗਦੀ। ਲੀਵਰ ਦੀ ਕਮਜ਼ੋਰੀ, ਹਾਜ਼ਮਾ ਠੀਕ ਹੋਣ ਜਾਂ ਕੋਈ ਪੁਰਾਣਾ ਬੁਖਾਰ ਰਹਿਣ ਕਰਕੇ ਭੁੱਖ ਦੀ ਕਮੀ ਹੋ ਜਾਂਦੀ ਹੈ।
ਅਦਰਕ ਦੇ ਛੋਟੇ-ਛੋਟੇ ਟੁਕੜੇ ਕਰ ਲਵੋ। ਕਿਸੇ ਕੱਚ ਦੇ ਭਾਂਡੇ 'ਚ ਪਾ ਕੇ ਉੱਪਰੋਂ ਨਿੰਬੂ ਦਾ ਰਸ ਪਾ ਦਿਓ ਤੇ ਉੱਪਰ ਬਿਲਕੁਲ ਥੋੜ੍ਹਾ ਜਿਹਾ ਸੇਧਾ ਨਮਕ ਪਾ ਦਿਓ। 2 ਦਿਨ ਮਗਰੋਂ 5-6 ਟੁਕੜੇ ਰੋਜ਼ ਰੋਟੀ ਨਾਲ ਖਾਓ, ਭੁੱਖ ਲੱਗਣੀ ਸ਼ੁਰੂ ਹੋ ਜਾਵੇਗੀ। ਚਾਹ ਤੇ ਮੈਦੇ ਵਾਲੀਆਂ ਚੀਜ਼ਾਂ ਬੰਦ ਹੀ ਰੱਖੋ। ਨੰਬਰ 9, ਮਸਰਾਂ ਦੀ ਦਾਲ ਅੱਧੀ ਕੌਲੀ ਲੈ ਕੇ ਤਵੇ ਤੇ ਰੱਖ ਦਿਓ। ਦਾਲ ਨੂੰ ਕੋਈ ਖਾਲੀ ਕੌਲੀ ਨਾਲ ਢੱਕ ਦਿਓ। ਹਲਕੀ ਹਲਕੀ ਅੱਗ ਤੇ ਉਦੋਂ ਤੱਕ ਗਰਮ ਕਰੋ ਜਦੋਂ ਤੱਕ ਦਾਲ ਕਾਲੀ ਨਾ ਹੋ ਜਾਵੇ। ਜਦੋਂ ਦਾਲ ਕਾਲੀ ਹੋ ਜਾਵੇ ਤਾਂ ਦਾਲ ਨੂੰ ਪੀਸ ਲਵੋ। ਕੱਪੜੇ ਨਾਲ ਛਾਣ ਕੇ ਨਾਰੀਅਲ ਤੇਲ ਮਿਲਾ ਕੇ ਮਲਾਈ ਵਾਂਗ ਬਣਾ ਲਵੋ। ਜਲੀ ਹੋਈ ਥਾਂ ਤੇ ਹਲਕੀ ਹਲਕੀ ਮਾਲਿਸ਼ ਕਰੋ। ਜ਼ਖਮ ਵੀ ਜਲਦੀ ਭਰੇਗਾ ਤੇ ਦਾਗ ਵੀ ਨਹੀਂ ਪੈਣਗੇ। ਨੰਬਰ 10, ਔਲਿਆਂ ਦਾ ਜੂਸ ਬਾਹਰ ਨਿਕਲੇ ਢਿੱਡ ਨੂੰ ਅੰਦਰ ਕਰਨ 'ਚ ਫਾਇਦੇਮੰਦ ਸਾਬਿਤ ਹੋ ਸਕਦਾ ਹੈ। ਔਲਾ ਫਾਈਬਰ ਨਾਲ ਭਰਪੂਰ ਹੁੰਦਾ ਹੈ, ਜੋ ਪਾਚਨ ਕਿਰਿਆ ਨੂੰ ਵਧਾਉਣ 'ਚ ਮਦਦ ਕਰਦਾ ਹੈ। ਅਜਿਹੇ 'ਚ ਢਿੱਡ ਦੀ ਚਰਬੀ ਨੂੰ ਘੱਟ ਕਰਨ ਲਈ ਔਲਿਆਂ ਦੇ ਜੂਸ ਦਾ ਸੇਵਨ ਕੀਤਾ ਜਾ ਸਕਦਾ ਹੈ। ਔਲਿਆਂ ਦੇ ਜੂਸ ਤੋਂ ਇਲਾਵਾ ਇਸ ਦਾ ਮੁਰੱਬਾ ਵੀ ਤੁਸੀਂ ਆਸਾਨੀ ਨਾਲ ਖਾ ਸਕਦੇ ਹੋ। ਨੰਬਰ 11, ਨਿੰਬੂ ਦਾ ਰਸ। ਬਾਹਰ ਨਿਕਲੇ ਢਿੱਡ ਨੂੰ ਅੰਦਰ ਕਰਨ ਲਈ ਨਿੰਬੂ ਦੇ ਰਸ ਦਾ ਸੇਵਨ ਵੀ ਚੰਗਾ ਪ੍ਰਭਾਵ ਦਿਖਾਉਂਦਾ ਹੈ। ਨਿੰਬੂ ਦਾ ਰਸ ਮੈਟਾਬੋਲਿਜ਼ਮ ਨੂੰ ਸੁਧਾਰਦਾ ਹੈ, ਚਰਬੀ ਨੂੰ ਪਿਘਲਾ ਦਿੰਦਾ ਹੈ ਤੇ ਢਿੱਡ ਦੀ ਚਰਬੀ ਤੇ ਤੇਜ਼ੀ ਨਾਲ ਪ੍ਰਭਾਵ ਦਿਖਾਉਂਦਾ ਹੈ। ਰੋਜ਼ਾਨਾ ਸਵੇਰੇ ਖਾਲੀ ਢਿੱਡ ਕੋਸੇ ਪਾਣੀ 'ਚ ਅੱਧਾ ਚਮਚ ਸ਼ਹਿਦ ਤੇ ਨਿੰਬੂ ਦੇ ਰਸ ਨੂੰ ਮਿਲਾ ਕੇ ਪੀਓ। ਨਿੰਬੂ ਦੇ ਰਸ ਨਾਲ ਹੀ ਪਾਣੀ ਬਣਾ ਕੇ ਵੀ ਪੀਤਾ ਜਾ ਸਕਦਾ ਹੈ। ਨੰਬਰ 12, ਅਜਵਾਇਣ ਦਾ ਪਾਣੀ। ਰੋਜ਼ਾਨਾ ਸਵੇਰੇ ਸ਼ਾਮ ਅਜਵਾਇਣ ਦਾ ਪਾਣੀ ਬਣਾ ਕੇ ਪੀਣ ਨਾਲ ਢਿੱਡ ਤੇ ਅਸਰ ਦੇਖਣ ਨੂੰ ਮਿਲਦਾ ਹੈ। ਰਾਤ ਨੂੰ 3 ਗਲਾਸ ਪਾਣੀ 'ਚ 1 ਚਮਚ ਅਜਵਾਇਣ ਦੇ ਬੀਜਾਂ ਨੂੰ ਉਬਾਲੋ। ਇਸ ਪਾਣੀ ਨੂੰ ਉਦੋਂ ਤੱਕ ਉਬਾਲੋ ਜਦੋਂ ਤੱਕ ਇਹ 3 ਗਲਾਸ ਤੋਂ 2 ਗਲਾਸ ਤੱਕ ਘੱਟ ਨਾ ਹੋ ਜਾਵੇ। ਹੁਣ ਰਾਤ ਦਾ ਖਾਣਾ ਖਾਣ ਤੋਂ ਅੱਧੇ ਘੰਟੇ ਬਾਅਦ ਇਸ ਪਾਣੀ ਦਾ 1 ਗਲਾਸ ਪੀਓ ਤੇ ਬਾਕੀ ਬਚਿਆ ਗਲਾਸ ਅਗਲੀ ਸਵੇਰ ਪੀ ਲਓ। ਨੰਬਰ 13, ਆਮਲਾ ਕੈਂਡੀ। ਆਮਲੇ ਦਾ ਜੂਸ, ਆਮਲਾ ਦਾ ਤੇਲ ਜਾਂ ਆਮਲਾ ਅਚਾਰ ਅਤੇ ਮੁਰੱਬਾ ਸਭ ਸਿਹਤ ਲਈ ਫਾਇਦੇਮੰਦ ਹਨ। ਇਹ ਵਿਟਾਮਿਨ ਸੀ ਨਾਲ ਭਰਪੂਰ ਹੁੰਦਾ ਹੈ। ਸਰੀਰ ਨੂੰ ਫਿੱਟ ਰੱਖਣ ਲਈ ਇਹ ਜ਼ਰੂਰੀ ਹੈ। ਨੰਬਰ 14, ਯਾਦਦਾਸ਼ਤ ਤੇਜ਼ ਕਰਨ ਲਈ ਹਰ ਰੋਜ਼ 15 ਮਿੰਟ ਵੀ ਮੱਧ ਗਤੀ ਦੀ ਕਸਰਤ ਕੀਤੀ ਜਾਵੇ ਤਾਂ ਬ੍ਰੇਨ ਫੌਗ ਘਟਦਾ ਹੈ। ਕਸਰਤ ਦਿਮਾਗ ਦੇ ਯਾਦਦਾਸ਼ਤ ਵਾਲੀ ਕੇਂਦਰ ਹਿੱਪੋਕੈਂਪਸ ਨੂੰ ਐਕਟੀਵੇਟ ਕਰਦੀ ਹੈ। ਸੋ ਇਸ ਦੇ ਨਾਲ ਹੀ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰੋ।